ਮਨਦੀਪਜੋਤ ਸਿੰਘ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਕੱਲ ਫੇਸਬੁੱਕ ਔਰ instagram ਬੰਦ ਹੋ ਗਿਆ ਸੀ। ਤੁਹਾਨੂੰ ਸਭ ਨੂੰ ਪਤਾ ਹੈ, 15-20 ਮਿੰਟ instagram ਤੇ Facebook ਨਹੀਂ ਚੱਲਿਆ, ਇਸ ਦਾ ਉਸ ਦਾ ਭਾਰੀ ਹਰਜਾਨਾ ਭਰਨਾ ਪਿਆ। ਜੀ ਹਾਂ, ਦੱਸ ਦਈਏ ਕਿ ਵੱਡਾ ਨੁਕਸਾਨ ਜਿਹੜਾ ਹੋਇਆ ਹੈਗਾ ਫੇਸਬੁੱਕ ਔਰ instagram ਬੰਦ ਹੋਣ ਦਾ। ਤਾਂ ਦੱਸ ਦਈਏ ਕਿ ਫੇਸਬੁੱਕ ਔਰ instagram ਕੱਲ ਜਦੋਂ ਬੰਦ ਹੋ ਜਾਂਦੇ ਆ ਤਾਂ 15-20 ਮਿੰਟ ਲੌਗ ਆਊਟ ਹੋ ਜਾਂਦੇ ਆਪਣੇ ਆਪ ਤੇ ਲੌਗਇਨ ਨਹੀਂ ਹੁੰਦੇ ਤੇ ਨਾ ਹੀ ਜਿਹੜਾ instagram ਚੱਲਦਾ ਹੁੰਦਾ। ਤਾਂ ਦੱਸ ਦਈਏ ਕਿ ਲਗਾਤਾਰ ਲੋਕ ਤੰਗ ਪਰੇਸ਼ਾਨ ਹੋ ਰਹੇ ਸੀ। ਤਾਂ ਦੱਸ ਦਈਏ ਕਿ ਕੁਝ ਸਮੇਂ ਦੇ ਲਈ ਜਿਹੜਾ ਫੇਸਬੁੱਕ ਤੇ instagram ਤੇ ਨਾਲ ਹੀ ਥ੍ਰੈਡ ਜਿਹੜੀ ਇੱਕ ਹੋਰ ਐਪਲੀਕੇਸ਼ਨ ਆਈ ਹੈ instagram ਦੀ, ਜਦੋਂ ਇਹ ਬੰਦ ਹੋ ਜਾਂਦੇ ਆ ਤਾਂ markzuckerberg ਜੋ ਕਿ ਦੁਨੀਆ ਦੇ ਦੱਸ ਦਈਏ ਕਿ ਪੰਜਵੇਂ ਅਮੀਰ ਵਿਅਕਤੀ ਨੇ ਤੇ ਮੇਟਾ ਦੇ ਸੀਈਓ ਨੇ, ਯਾਨੀ ਕਿ ਫੇਸਬੁੱਕ ਔਰ instagram ਤੇ ਥ੍ਰੈਡ ਦੇ ਸੀਈਓ ਨੇ markzuckerberg, ਤਾਂ ਦੱਸ ਦਈਏ ਕਿ ਉਹਨਾਂ ਨੂੰ ਕੱਲ ਅਰਬਾਂ ਦਾ ਨੁਕਸਾਨ ਹੋਇਆ। ਜੀ ਹਾਂ, ਦੱਸ ਦਈਏ ਕਿ ਅਰਬਾਂ ਰੁਪਇਆਂ ਦਾ ਨੁਕਸਾਨ ਹੋਇਆ, 100 ਮਿਲੀਅਨ ਡਾਲਰ ਦਾ ਨੁਕਸਾਨ ਜਿਹੜਾ ਝੱਲਣਾ ਪਿਆ, ਇਹ ਹਰਜਾਨਾ ਜਿਹੜਾ ਝੱਲਣਾ ਪਿਆ ਹੈਗਾ markzuckerberg ਨੂੰ। ਤਾਂ ਦੱਸ ਦਈਏ ਕਿ ਕੱਲ ਤੁਹਾਨੂੰ ਯਾਦ ਹੋਊਗਾ ਸਭ ਨੂੰ, ਸ਼ਾਮ ਦੇ ਵੇਲੇ 20-25 ਮਿੰਟ ਜਿਹੜਾ instagram ਨਹੀਂ ਚੱਲਿਆ, ਨਾ ਹੀ Facebook ਚੱਲਿਆ ਤੇ ਨਾ ਹੀ ਥ੍ਰੈਡ ਜਿਹੜਾ ਉਹ ਚੱਲਿਆ। ਤਾਂ ਦੱਸ ਦਈਏ ਕਿ ਮੇਟਾ ਦੇ ਵਿੱਚ ਪ੍ਰੋਬਲਮ ਆ ਗਈ ਸੀ, ਜਿਸ ਦੇ ਕਾਰਨ ਇਹ ਜਿਹੜੀ ਹੈ ਟੈਕਨੀਕਲ ਗਲਿਚ ਦੇ ਕਾਰਨ ਇਹ ਪ੍ਰੋਬਲਮ ਜਿਹੜੀ ਹੈ ਝੱਲਣੀ ਪਈ ਲੋਕਾਂ ਨੂੰ। ਤਾਂ ਦੱਸ ਦਈਏ ਕਿ ਕੱਲ ਅਜਿਹਾ ਕੁਝ ਹੋਣ ਦੇ ਨਾਲ markzuckerberg ਨੂੰ ਇੱਕ ਵੱਡਾ ਸੈਟਬੈਕ ਲੱਗਿਆ। ਜੀ ਹਾਂ, ਦੱਸ ਦਈਏ ਕਿ 100 ਮਿਲੀਅਨ ਡਾਲਰ ਦਾ ਨੁਕਸਾਨ ਇੱਕ ਘੰਟੇ ਦੇ ਵਿੱਚ ਹੋ ਗਿਆ ਤੇ ਸ਼ੇਅਰ ਮਾਰਕੀਟ ਜਿਹੜੀ ਹੈ, ਸ਼ੇਅਰ ਮਾਰਕੀਟ ਦੇ ਵਿੱਚ ਵੱਡੀ ਗਿਰਾਵਟ ਵੇਖਣ ਨੂੰ ਮਿਲੀ ਫੇਸਬੁੱਕ, ਥ੍ਰੈਡ, instagram ਦੇ ਸ਼ੇਅਰ ਦੇ ਵਿੱਚ। ਦੱਸ ਦਈਏ ਕੱਲ ਤੁਹਾਨੂੰ ਯਾਦ ਹੋਊਗਾ ਜਦੋਂ ਸਭ ਕੁਝ ਹੋ ਜਾਂਦਾ ਤਾਂ ਟਵਿੱਟਰ ਦੇ ਸੀਈਓ, ਦੱਸਦੀ ਹੈ ਕਿ ਟਵਿੱਟਰ ਦੇ ਸੀਈਓ ਦੇ ਵੱਲੋਂ ਵੀ ਜਿਹੜਾ ਇੱਕ ਐਲਨ ਮਸਕ ਦੇ ਵੱਲੋਂ ਇੱਕ ਟਵੀਟ ਕੀਤਾ ਜਾਂਦਾ ਤੇ ਉਹਨਾਂ ਦੇ ਵੱਲੋਂ ਵੀ ਇੱਕ ਟਿੱਚਰ ਕਹਿ ਸਕਦੇ ਹਾਂ ਕਿ markzuckerberg ਨੂੰ ਕੀਤੀ ਜਾਂਦੀ ਹੈ। ਤਾਂ ਦੱਸ ਦਈਏ ਕਿ markzuckerberg ਨੂੰ ਬਹੁਤ ਵੱਡਾ ਨੁਕਸਾਨ ਕੱਲ ਇੱਕ ਘੰਟੇ ਦੇ ਵਿੱਚ ਹੋ ਗਿਆ। ਫੇਸਬੁੱਕ ਔਰ instagram ਤੇ ਥ੍ਰੈਡ ਜਦੋਂ ਬੰਦ ਹੋ ਜਾਂਦੇ ਆ ਤਾਂ ਉਸ ਤੋਂ ਬਾਅਦ ਸ਼ੇਅਰ ਮਾਰਕੀਟ ਦੇ ਵਿੱਚ ਸ਼ੇਅਰ ਜਿਹੜੇ ਆ ਇਹਨਾਂ ਦੇ ਡਿੱਗ ਜਾਂਦੇ ਆ ਤੇ ਜਿਸ ਤੋਂ ਬਾਅਦ 100 ਮਿਲੀਅਨ ਡਾਲਰ ਕਿਹਾ ਜਾ ਰਿਹਾ ਕਿ 100 ਮਿਲੀਅਨ ਡਾਲਰ ਦੱਸ ਦਈਏ ਕਿ ਜਿਨ੍ਹਾਂ ਦਾ ਨੁਕਸਾਨ ਹੋਇਆ। markzuckerberg ਜੋ ਕਿ ਪੰਜਵੇਂ ਦੁਨੀਆ ਦੇ ਅਮੀਰ ਵਿਅਕਤੀ ਨੇ, ਦੱਸ ਦਈਏ ਕਿ ਪੰਜਵੇਂ ਦੁਨੀਆ ਦੇ ਅਮੀਰ ਵਿਅਕਤੀ ਨੇ markzuckerberg, ਤੇ ਕੱਲ ਫੇਸਬੁੱਕ ਤੇ instagram ਬੰਦ ਹੋਣ ਦੇ ਨਾਲ ਉਹਨਾਂ ਨੂੰ ਅਰਬਾਂ ਦਾ ਨੁਕਸਾਨ ਜਿਹੜਾ ਝੱਲਣਾ ਪਿਆ। ਜੀ ਹਾਂ, ਦੱਸ ਦਈਏ ਕਿ ਫੇਸਬੁੱਕ ਤੇ instagram ਜਦੋਂ ਕੁਝ ਸਮੇਂ ਦੇ ਲਈ ਬੰਦ ਹੋ ਜਾਂਦਾ ਤਾਂ ਉਸ ਤੋਂ ਬਾਅਦ ਜਿਹੜਾ ਇਹ ਨੁਕਸਾਨ ਹੁੰਦਾ ਹੈਗਾ। ਤਾਂ ਦੱਸ ਦਈਏ ਕਿ 1.6% ਜਿਹੜਾ ਸਾਰੇ ਸ਼ੇਅਰਾਂ ਦੇ ਕੀਮਤ ਦੇ ਵਿੱਚ ਕਮੀ ਆਈ, 1.6%। ਜੀ ਹਾਂ, ਦੱਸ ਦਈਏ ਕਿ 2% ਦੇ ਕਰੀਬ ਸ਼ੇਅਰ ਜਿਹੜੇ ਆ ਡਾਊਨ ਹੋ ਜਾਂਦੇ ਆ, ਜਿਸ ਤੋਂ ਬਾਅਦ ਜਿਹੜਾ markzuckerberg ਹੋਣਾ ਨੂੰ ਇਹ ਸਭ ਕੁਝ ਝੱਲਣਾ ਪੈਂਦਾ। ਤਾਂ ਦੱਸ ਦਈਏ ਕਿ ਲਗਾਤਾਰ ਜਿਹੜਾ ਲੋਕ ਰੀਫਰੈਸ਼ ਕਰ ਰਹੇ ਸੀ, ਲੋਕ ਵੇਖ ਰਹੇ ਸੀ ਬਾਰ-ਬਾਰ ਕਿ ਕਦੋਂ ਜਿਹੜਾ ਫੇਸਬੁੱਕ instagram ਉਹਨਾਂ ਚੱਲੇਗਾ, ਪਰ 20-25 ਮਿੰਟ ਜਿਹੜਾ ਇਸਨੇ ਲਏ ਤੇ ਬਾਅਦ ਦੇ ਵਿੱਚ ਜਦੋਂ ਚੱਲਿਆ ਤਾਂ ਦੱਸ ਦਈਏ ਕਿ ਇੱਕ ਘੰਟੇ ਦੇ ਵਿੱਚ ਇੰਨਾ ਨੁਕਸਾਨ ਕਰ ਗਿਆ। ਦੇਖ ਸਕਦੇ ਹੋ ਤੁਸੀਂ ਇੱਕ ਘੰਟੇ।